ਕੀ ਹੋ ਗਿਆ ਯਾਰ ਕੰਨਰ ਦੇ ਨੀ ਰਾਤ ਤੱਕ ਖੜਾਇਆ ਚੰਗਾ ਭੜਾ ਕੀ ਹੋ ਗਿਆ ਨਾ ਕੋਗੀ ਕੀ ਹੋ ਗਿਆ ਪਤਾ ਨਹੀਂ ਯਾਰਾ ਰਾਤ ਚੰਗਾ ਭੜਾ ਖੜਾਇਆ ਤੇ ਹੁਣ ਸਟਾਰਟ ਨਹੀਂ ਹੁੰਦਾ ਹਾ ਨਾ ਮੈਂ ਦੇਖਾਂ ਮੜਾਇਆ ਦੇਖ ਮਤਲਬ ਇਹਦਾ ਪਲੱਗ ਸ਼ਾਂਟ ਹੋ ਗਿਆ ਇਹਦਾ ਪਲੱਗ ਸ਼ਾਂਟ ਹੋ ਗਿਆ ਲੱਗਦਾ ਯਾਰ ਹੂੰ ਗਰੰਟੀ ਨਹੀਂ ਹੁੰਦਾ ਜਮੀ ਹੂੰ ਉਹ ਕਿ ਫਿਰ ਤਿਆਰ ਜਾ ਹੋਇਆ ਫਿਰ ਤਾਂ ਜਾਂਦਾ ਜੀ ਕਿ ਪਾਸੇ ਉਹ ਬਾਪੂ ਦੀ ਵੀ ਪੈਨਸ਼ਨ ਆ ਰਹੀ ਐ ਉਹਦੇ ਵਾਸਤੇ ਲੈਣਾ ਉਹਨੂੰ ਫਿਰ ਨਹੀਂ ਕਰਦਾ ਐ ਕਰਾ ਮੇਰਾ ਲੈ ਜਾ ਤੂੰ ਫਿਰ ਇਹਨੂੰ ਮੈਂ ਦਿਖਾਇਆ ਉਹਨਾਂ ਨੂੰ ਹਾਂ ਮੈਂ ਲੈ ਲੈਣਾ ਫਿਰ ਉਹ ਲੈ ਜਾ ਫਿਰ ਤਿਆਰ ਹੋ ਜਾ ਉਹ ਵੀ ਡੇਟ ਹੋ ਜਾਣਾ ਮੈਂ ਦਿਖਾਇਆ ਉਹਨਾਂ ਨੂੰ ਯਾਰ ਭਾਈ ਕਾਲੀ ਤਾਂ ਨਹੀਂ ਤੈਨੂੰ ਯਾਰ ਨਾ ਨਾ ਮੈਨੂੰ ਤਾਂ ਕੋਈ ਕਾਲੀ ਨਹੀਂ ਮੈਨੂੰ ਟਾਈਮ ਲੱਗੂ ਉੱਥੇ ਕੋਈ ਨਹੀਂ ਤੂੰ ਪੈਨਸ਼ਨ ਲਿਆ ਯਾਰ ਪਹਿਲਾਂ ਬਾਪੂ ਦੀ ਚਾਰ ਪੈਸੇ ਹੁਣ ਕਿਸੇ ਕੰਮ ਧੰਦੇ ਤੇ ਲਾਵਾਂਗੇ ਤੇਲ ਤਾਂ ਹੈਗਾ ਹੈ ਕੱਲ ਹੀ ਪਵਾਇਆ ਦੇਖੋ ਹੈਗਾ ਤੇਲ ਤਾਂ ਮੈਂ ਦੇਖਦਾ ਇਹਨੂੰ ਫਿਰ ਦੱਸੂ ਤੈਨੂੰ ਵੀ ਇਹਨੂੰ ਕੀ ਨੁਕਸਾ ਦੇ ਚਾ ਹਾਂ ਬਸ ਠੀਕ ਆ ਹੋਰ ਤੂੰ ਲਿਜਾ ਤੂੰ ਕੰਮ ਕਰਕੇ ਆ ਕੋਗੀ ਹਾਂ ਤੂੰ ਜਾਵੇਂਗਾ ਤਾਂ ਹੈਗਾ ਯਾਰ ਮੈਂਸ਼ਨ ਕਰਾਉਣਾ ਬਾਪੂ ਦੀ ਹਾਂ ਤੇ ਵੀਰਪਾਲ ਨੂੰ ਤੇ ਅਮਨ ਨੂੰ ਪੁੱਛ ਲੈ ਜੋ ਕੁ ਸਮਾਨ ਸੂਨ ਲੈ ਕੇ ਆਉਣਾ ਪੁੱਛ ਲੈਣਾ ਮੈਂ ਕੋਈ ਨਹੀਂ ਹੋਰ ਹੁਣ ਪੈਸੇ ਕਢਾ ਕੇ ਤਾਂ ਲਿਆਵੇਂਗਾ ਯਾਰ ਲੈ ਆਵਾਂਗੇ ਨਾਲੇ ਸਮਾਨ ਕੋਈ ਨਹੀਂ ਪੁੱਛਦਾ ਮੈਂ ਆਵਣਾ ਹਾਂਜੀ ਕੋਈ ਸਮਾਨ ਤਾਂ ਨਹੀਂ ਲਿਆਉਣ ਵਾਲਾ ਸਮਾਨ ਤਾਂ ਲਾ ਲਿਆਂਦਾ ਸਾਰਾ ਹਨਾ ਕਰਦਾ ਤਾਂ ਹੈਗਾ ਵੀਰ ਜੀ ਸਾਰਾ ਮੈਂ ਉਹ ਪੈਨਸ਼ਨ ਦੇ ਵਾਕੇ ਲਿਆਉਣਾ ਬਾਪੂ ਦੀ ਅੱਛਾ ਹਾਂ ਦੇਖ ਲਓ ਜੇ ਹੈਗਾ ਕਰ ਲਓ ਚੈੱਕ ਇੱਕ ਵਾਰੀ ਜੇ ਕੋ ਲਿਆਉਣ ਵਾਲਾ ਹੈ ਨਾ ਸਮਾਨ ਤਾਂ ਹੈਗਾ ਵੀਰ ਜੀ ਤੁਸੀਂ ਐ ਤਰ੍ਹਾਂ ਅਸੀਂ ਗਰਮੀਆਂ ਦੇ ਛੁੱਟ ਲਿਆਉਣੇ ਨਹੀਂਗੇ ਤੇ ਸਾਨੂੰ ਪੈਸੇ ਹੀ ਦੇ ਦੇ ਤਾਂ ਤੁਹਾਨੂੰ ਪੈਸੇ ਦੇ ਦੂੰਗਾ ਠੀਕ ਬਾਈ ਮੈਂ ਤਾਂ ਘਰ ਦਾ ਪੁੱਛਦਾ ਸੀ ਸੂਟ ਤਾਂ ਤੁਸੀਂ ਅੱਡ ਲੈ ਆਏ ਹੋ ਨਾ ਕਰਦਾ ਸਮਾਨ ਅਜੇ ਹੈਗਾਗਾ ਕੋਈ ਨਾ ਜੀ ਰਹਿੰਦਾ ਹੋਇਆ ਅਸੀਂ ਨਾਲ ਹੀ ਲਿਆਵਾਂਗੇ ਫਿਰ ਉਹ ਚੱਲ ਚੰਗਾ ਯਾਰ ਬੋਗੀ 2 ਮਿੰਟ ਕਹਿ ਕੇ ਗਿਆ ਸੀ 15 ਮਿੰਟ ਹੋ ਗਏ ਆਈ ਨਹੀਂ ਹੈਗਾ ਬਿਲਕੁਲ ਵੀ ਡਿਸਪਲਨ ਨਹੀਂ ਹੈਗਾ ਇਹਨਾਂ ਚ ਅੱਜ ਕੱਲ ਦੇ ਬੱਚੇ ਆ ਜਦੋਂ ਮੈਂ ਫੌਜ ਚ ਹੁੰਦਾ ਸੀ ਸਾਡਾ ਇੱਕ ਇੱਕ ਮਿੰਟ ਸਹਾ ਹੀ ਹੁੰਦਾ ਸੀ ਸਾਫ ਡੰਡਾ ਬਲੇਟ ਕਰਦਾ ਹੁੰਦਾ ਫਿਰ ਬਾਪੂ ਚੱਲੀਏ ਬੋਗੀ ਤੂੰ ਸਮੇਂ ਦਾ ਪਾਬੰਦ ਨਹੀਂ ਯਾਰ ਉਹ ਬਾਪੂ ਜਿਹੜਾ ਮੈਂ ਮੇਰੇ ਵਾਲਾ ਮੋਟਰਸਾਈਕਲ ਹੈ ਨਾ ਉਹਦੇ ਮੈਂ ਦੇਖਿਆ ਸਟਾਰਟ ਨਹੀਂ ਹੋਇਆ ਰਾਤ ਮੈਂ ਚੰਗਾ ਭੜਾ ਖੜਾਇਆ ਸੀ ਉਹ ਫਿਰ ਮੈਂ ਉਤਾਰ ਆਲਾ ਲੈ ਕੇ ਆਇਆ ਹੁਣ ਉਹ ਕਹਿੰਦਾ ਤੂੰ ਮੇਰੇ ਵਾਲਾ ਲੈ ਜਾ ਮੈਂ ਠੀਕ ਕਰਾ ਲਿਆਂਗਾ ਅਜ ਤਾਂ ਉਹਦੇ ਮੱਥਾ ਮਾਰੀ ਜਾਂਦੇ ਸੀ ਤਾਂ ਲੇਟ ਹੋ ਗਏ ਯਾਰ ਮਸ਼ੀਨਰੀ ਨੂੰ ਤੁਸੀਂ ਪਹਿ ਹੌਟੁੰਦੇ ਸੀ ਅਸੀਂ ਸਾਰਾ ਕੁਝ ਰੈਡੀ ਰੱਖਦੇ ਸੀ ਡਿਸਪਲਿਨ ਨਾਮ ਦੀ ਵੀ ਕੋਈ ਚੀਜ਼ ਹੁੰਦੀ ਐ ਬਾਪੂ ਤੂੰ ਟੈਨਸ਼ਨ ਨਾ ਲੈ ਉੱਥੇ ਆਪਣੀ ਭੀੜ ਹੋ ਜੂ ਆਪਾਂ ਇੱਕ ਤਾਂ ਚੱਲੀਏ ਪੈਨਸ਼ਨ ਲੈ ਕੇ ਆਉਣੀ ਆ ਲੈਣ ਲੱਗ ਜੰਦੀ ਐ ਫਿਰ ਇੱਕ ਤੂੰ ਨਾਲ ਉਰੇ ਕਿਉਂ ਬੈਠੇਗਾ ਤੂੰ ਏਸੀ ਵਾਲੇ 'ਚ ਬੈਠਿਆ ਕਰਨ ਚੱਲ ਚੱਲ ਤੂੰ ਹੀ ਲੇਟ ਕਰਾਇਆ ਐ ਚੱਲ ਆ ਜਾ ਖੜਾ ਹੋ ਜਾ ਫਿਰ ਆ ਜਾ ਬਾਪੂ ਟੋਪੂ ਦੇਖ ਲੈ ਕਿੰਨੀ ਚੜ ਗਈ ਆਹ ਮੋਟਰਸਾਂ ਟੋਪੇ ਲਾ ਰੱਖਨੇ ਆ ਤੁਸੀਂ ਬਾਈ ਉੱਤਰ ਖਰਾਬ ਹੋ ਗਿਆ ਬਾਪੂ ਜੀ ਲੋਗੀ ਵਾਲਾ ਮੋਟਰਸਾਈਕਲ ਆ ਇਹ ਤੂੰ ਕਾਣੂ ਫਾਨੇ ਲਈ ਜਨਾ ਹੁਣ ਧੁੱਪੇ ਬਈ ਯਾਰ ਉੱਥੇ ਉਹ ਮਾ ਯਾਰ ਕੀ ਹੋ ਜੇ ਠੀਕ ਉਹਨੂੰ ਦਿਖਾ ਲਿਆ ਤੂੰ ਮਿਸਤਰੀ ਨੂੰ ਲੈ ਕੇ ਜਾਣਾ ਮਿਸਤਰੀ ਕੋਲੇ ਤੂੰ ਐ ਕਰੀ ਬਾਪੂ ਜੀ ਨੂੰ ਛੇਤੀ ਲਿਆਈ ਯਾਰ ਆਪਾਂ ਤਾਂ ਪਾਪਾ ਜੀ ਦੀ ਸੇਵਾ ਤਾਂ ਹੋਈ ਨਹੀਂ ਹੈਗੀ ਆਪਣਾ ਕੋਲ ਤਾਂ ਬਾਪੂ ਰਹਿ ਗਿਆ ਕਲਾ ਸੇਵਾ ਕਰਨ ਵਾਸਤੇ ਸੇਵਾ ਤਾਂ ਕਰ ਲਾਂਗੇ ਬਾਈ ਹੁਣ ਲੇਟ ਵੀ ਹੋ ਗਏ ਭੀੜ ਵੀ ਬੜੀ ਹੋ ਗਈ ਉਹ ਤੂੰ ਐ ਕਰੀ ਨਾਲੇ ਬਾਪੂ ਜੀ ਨੂੰ ਪੁੱਛ ਨੂੰ ਉੱਥੇ ਜੇ ਕੋਈ ਬਾਪੂ ਜੀ ਨੇ ਕਾ ਲਿਆਉਣਾ ਹੋਇਆ ਸਮਾਨ ਕੋਈ ਫਲ ਫਰੂਟ ਲਿਆ ਦੂੰ ਨਾਲੇ ਦੂਜਾ ਸਪਿਆ ਲੇਉ ਮੈਂ ਦੂਜਾ ਸਪਿਆ ਦੂੰਗਾ ਬਾਪੂ ਜੀ ਨੇ ਅੰ ਕੋਈ ਨਹੀਂ ਕੋਈ ਨਹੀਂ ਜਾਣਦੇ ਨੇ ਤਾਂ ਹੋਰ ਬਹਿ ਜਾ ਬਾਈ ਬਹਿ ਗਈ ਬੇ ਉਰੇ ਆ ਮੁੰਡੇ ਹਾਂ ਬੇ ਬੇ ਆ ਗਿਆ ਉਰੇ ਆ ਚੰਮਨ ਤੈਨੂੰ ਮਾਸਿਕੇ ਛੱਡਿਆ ਮਾਸਿਕ ਹੋ ਜਾਣਾ ਹਾਂ ਤੁਰਕੇ ਵਾਜਿਆ ਬੇਬੇ ਯਾਰਾ ਤੁਰਕੇ ਕਿੱਥੋਂ ਜਾਇਆ ਜਾਂਦਾ ਹੈਗਾ ਧੁੱਪ ਪੈਂਦੀ ਐ ਨਾ ਇਹ ਨਾਈ ਕੁੜੀ ਦੂਰ ਘਰ ਆਇਆ ਆ ਪਿੰਡ ਦੀ ਫਿਰਨੀ ਦੀ ਘਰ ਆਗਾ ਫਿਰਨੀ ਕਿਹੜਾ ਬਾਈ ਦੂਰਾ ਦਾ ਵੀ ਤੁਰਨਾ ਔਖਾ ਹੈ ਉਹ ਬਿਮਾਰ ਜੀ ਹੋ ਰਹੀ ਹੈ ਬੇਬੇ ਪਿੰਡ ਦੀ ਫਿਰਨੀ ਦੀ ਘਰ ਆਗਾ ਤੁਸੀਂ ਤੁਰ ਕੇ ਵਗ ਜਓ ਜੇ ਤੁਰਿਆ ਜਾਂਦਾ ਮੈਂ ਧੁੱਪ ਚੜਾਉਂਦੀ ਮੈਂ ਤੈਨੂੰ ਹੀ ਢੀਕਦੀ ਰਹੀ ਵੀ ਜੇ ਉਹ ਆਊਗਾ ਤਾਂ ਮੈਨੂੰ ਛੱਡਿਆਊਗਾ ਅੱਜ ਹੀ ਜਾਣਾ ਬੇਬੇ ਤੂੰ ਫਿਰ ਹੂੰ ਚਲ ਪਰ ਹੋ ਜਾ ਤਿਆਰ ਫਿਰ ਮੈਂ ਕੱਢਦਾ ਮੋਟਰਸਾਈਕਲ ਮੰਮਨ ਕੀ ਕਰਦੇ ਆਂ ਕੁਛ ਨਹੀਂ ਮੈਂ ਤਾਂ ਭਾਂਡੇ ਚੰਦੀ ਸੇਉਂ ਗੋਗੀ ਉਹ ਤਾਂ ਬਾਪੂ ਨੂੰ ਪੈਰਸਨ ਦਿਵਾਉਣਗੇ ਨੇ ਅੱਛਾ ਹਾਂ ਕਿਉਂ ਕੰਮ ਸੀ ਕੋਈ ਹਾਂ ਕੰਮ ਸੀ ਮੜਾ ਜਾ ਮੈਂ ਤਾਂ ਮੰਨਾ ਡਾਕਟਰ ਕੋਲੇ ਜਾਣਾ ਸੀ ਕਿਉਂ ਕੀ ਗੱਲ ਹੋ ਗਈ ਆਏ ਲੱਗਦਾ ਜੀ ਮੈਂ ਬਲੱਡ ਜਾ ਘਟਿਆ ਪਿਆ ਹੁੰਦਾ ਮੇਰਾ ਤਾਂ ਚਲ ਕੋਈ ਨਾ ਆ ਜਾਂਦੋਂ ਉਹਨਾਂ ਨੂੰ ਫੇਰ ਆ ਕੇ ਦਿਖਾ ਲਿਆਉਂਗੇ ਸਾਨੂੰ ਚਲ ਕੋਈ ਨਾ ਮੰਮੀ ਮੈਂ ਸੋਨਸ ਕਾਜ ਵੀ ਬਣਾਦਾ ਨਹੀਂ ਨੂਨ ਪਾ ਕੇ ਕੋਈ ਨਾਲ ਤੁਹਾਡਾ ਬਲੱਡ ਸਹੀ ਹੋ ਜਾਊਗਾ ਮੇਰੇ ਤਾਂ ਹੱਡ ਪੈਰ ਵੀ ਦੁਖੀ ਜਾਂਦੇ ਨੇਗੇ ਕੇਰਾਂ ਤਾਂ ਮੈਂ ਡਾਕਟਰ ਨੂੰ ਦਿਖਾਇਆ ਮੈਂ ਮੈਨੂੰ ਤਾਂ ਐ ਸੀ ਦੀਪਾਲਾ ਬਤਾ ਗਿਆ ਦਰਵਾਜਾ ਉਹ ਤਾਂ ਹੈ ਨਹੀਂ ਮੈਂ ਕਿਰੇ ਗੋਗੀ ਵੀਰ ਜੀ ਦਾ ਨਾ ਮੋਟਰਸਾਈਕਲ ਖਰਾਬ ਹੋ ਗਿਆ ਸੀ ਉਹਨੂੰ ਠੀਕ ਕਰਾਉਣ ਗਏ ਹੋਏ ਨੇਗੇ ਅੱਛਾ ਹਾਂ ਚਲ ਮੈਂ ਪੈ ਜਾਨੀ ਆ ਫਿਰ ਬਿੰਦੇ ਹਾਂ ਪੈ ਜੇ ਦੋ ਹਾਂ ਇੱਕ ਮੋਟਰਸਾਈਕਲ ਆਵੇ ਪੇਜਾਂਗਾ ਮਸਾਂ ਮੈ ਲਾ ਦੇ ਹਾਂ ਸਤਿ ਸ਼੍ਰੀ ਅਕਾਲ ਮਸੀ ਸਤਿ ਸ਼੍ਰੀ ਅਕਾਲ ਭਾਈ ਸਤਿ ਸ਼੍ਰੀ ਅਕਾਲ ਕਿਵੇਂ ਹੋ ਠੀਕ ਆ ਤੁਸੀਂ ਇੰਨੀ ਧੁੱਪ ਚੁਰਕ ਕਿਉਂ ਆਏ ਹੋ ਨਾ ਛੱਡਿਆ ਨਾ ਆਇਆ ਮੁੰਡਾ ਮੋਟਰਸਾਈਕਲ ਲਾਉਂ ਭਾਗੇ ਉਧਰ ਛਾਵੇਂ ਅੱਛਾ ਮੁੰਡੇ ਨਾਲ ਆਈਆਂ ਮੈਂ ਅੱਛਾ ਅੱਛਾ ਹਾਂ ਨਾ ਤੇਰੀ ਮੰਮੀ ਦੀਂਦੀ ਹੈ ਕਿ ਤੇਨਾ ਵੀਰਪਾਲ ਦੀਂਦੀ ਹੈ ਜਿੱਧਰ ਗਏਂ ਤੇਰੀ ਮੰਮੀ ਥੋੜੀ ਉਹ ਮੰਮੀ ਤਾਂ ਅੰਦਰ ਪਏ ਨੇ ਵੀਰਪਾਲ ਕੱਪੜੇ ਤੋਂ ਹੁੰਦੀ ਹੈ ਤੁਸੀਂ ਐਂ ਕਰੋ ਤੁਸੀਂ ਵੀ ਅੰਦਰ ਹੀ ਬਹਿ ਜਾਓ ਮੈਂ ਪਾਣੀ ਲੈ ਆਉਣੀ ਆ ਤੁਹਾਡੇ ਵਾਸਤੇ ਠੀਕ ਐ ਇਧਰ ਆ ਮੰਮੀ ਕੋਲੇ ਵਗ ਜਾਓ ਮੇਂ ਚੰਦਰ ਪੱញਾ ਲਪਰਣਾ ਦੀ ਮਣ ਵਰਤਣਾ ਬੀਬੀ ਵਾਲਾ ਤਾਂ ਟਾਪ ਆ ਅੱਛਾ ਹਾਂ ਇਹ ਤਾਂ ਦਵਾਈ ਲੈਂਦੀ ਕੋਈ ਦਵਾਈ ਬਸ ਕਿਹਾ ਸੀ ਇਹਨਾਂ ਨੂੰ ਮੁੰਡਿਆਂ ਨੂੰ ਮੈਂ ਕਿਹਾ ਵੀ ਮੈਨੂੰ ਦਵਾ ਲਿਆ ਉਹ ਉਹ ਪਤਾ ਨਹੀਂ ਕਿੱਧਰ ਗਏ ਹੋਏ ਨੇ ਕਹਿੰਦੇ ਆ ਕੇ ਦਵਾ ਕੇ ਲਿਆਉਣਗੇ ਬੈ ਜਾ ਅੱਛਾ ਬੈ ਕੋਈ ਗੋਲੀ ਘੁੜੀ ਹੈ ਨਹੀਂ ਤੇ ਕੋਈ ਕਰੇ ਤਾਂ ਕੋਈ ਹੈ ਨਹੀਂ ਇਸੇ ਬਣੇ ਆ ਉਹ ਨੂਨ ਤੇ ਖੰਡ ਜੀ ਕਹਿੰਦੇ ਹੁੰਦੇ ਨੇ ਉਹ ਕਹਿੰਦੀ ਸੀ ਵੀਰਪਾਲ ਕਹਿੰਨੀ ਮੈਂ ਦਿਨੀਆਂ ਖੋਲ ਕੇ ਉਹ ਲੈ ਲੈਂਦੀ ਉਹੀ ਲਾਉਂਗੀ ਹੁਣ ਉਹਦੇ ਨਾਲ ਵੀ ਸੈੱਟ ਹੋ ਜਾਂਦਾ ਹੈ ਹਾਂ ਕਹਿੰਦੀ ਸੀ ਵੀਰਪਾਲ ਮੈਂ ਦਿੰਨੀ ਆ ਕਹਿੰਦਾ ਉਤਾਰ ਤੇ ਗੋਗੀ ਕਿੱਧਰ ਗਏ ਥੇ ਦਵਾਈ ਦਵਾ ਲੈਂਦੇ ਜਾਦੇ ਔਖੀ ਨਾ ਨਹੀਂ ਤੂੰ ਨਾ ਹੂੰ ਤਾਂ ਪਹਿਲੇ ਠੀਕ ਆ ਮੈਂ ਹਾਂ ਉਹ ਗੋਗੀ ਤਾਂ ਬਾਪੂ ਨੂੰ ਪੈਨਸ਼ਨ ਜੀ ਦਵਾਉਣ ਵਾਗ ਗਿਆ ਹਾਂ ਤੇ ਉਹ ਉਤਾਰ ਕਹਿੰਦੇ ਮੋਟਰਸਾਈਕਲ ਖਰਾਬ ਹੋ ਗਿਆ ਇੱਕ ਉਹ ਸਮਰਾਉਣ ਵਾਗ ਗਿਆ ਅੱਛਾ ਤੇ ਹੁਣ ਜਦੋਂ ਆਉਣਗੇ ਉਦੋਂ ਦਵਾਈ ਦਵਾ ਕੇ ਲਿਆਉਣਗੇ ਲਾ ਗਿਆ ਮੁੰਡਾ ਇਨ ਪੈ ਤਨੀ ਜਿਆਦੇ ਔਖੀਆਂ ਜੇ ਨਾ ਅੱਗੇ ਨਾਲ ਤਾਂ ਭੈ ਠੀਕ ਹੈ ਹੁਣ ਮੜਾ ਜਾ ਠੀਕ ਹੈ ਚੰਗਾ ਫਿਰ ਸਸਰੀ ਕਾ ਸਈ ਸਸਰੀ ਕਾ ਪੁੱਤ ਭਣੇ ਤੂੰ ਕਿਵੇਂ ਆਈ ਤੇਰਾ ਕਿਵੇਂ ਜ਼ਿਕਰ ਆ ਜਾਉਣ ਨੂੰ ਫਿਰ ਤੂੰ ਤਾਂ ਨਹੀਂ ਗੇੜਾ ਮਾਰਿਆ ਫਿਰ ਮੈਂ ਇਹ ਕਰੇ ਦੀਗਾ ਮੈਂ ਇਹਨੂੰ ਕਹਾਂ ਮੈਂ ਤੂੰ ਛੱਡ ਕੇ ਉਧਰ ਭੈਣ ਕਨੀ ਮੈਂ ਪਤਾ ਸੁਤਲਾ ਮਾਂ ਕੋ ਢਿੱਲ ਮੱਠ ਤਾਂ ਨਹੀਂ ਹੈਗੀ ਇਹਨਾਂ ਦੇ ਉਹੀ ਭੈ ਟਾਈਮ ਹੀ ਲੱਗਦਾ ਹੈਗਾ ਢਿੱਲ ਮੱਠ ਤਾਂ ਖੈ ਠੀਕ ਹੈ ਹੋਰ ਇਹ ਕਰੇ ਦੀਗਾ ਮੈਂ ਕਹਾਂ ਟਾਈਮ ਦਾ ਕੱਢ ਕੇ ਚੱਲ ਆਪਾਂ ਜਾਈ ਆਉਣਿਆ ਤੂੰ ਪਤਾ ਪਹਿਲਾ ਪਹਿਲਾ ਤੂੰ ਪਚੜ ਜਾਂਦੀ ਆ ਫਿਰ ਨਿਕਲਣ ਜੀ ਨਹੀਂ ਕਰਦਾ ਕਿਸੇ ਪਾਸੇ ਚੱਲ ਬਣੀ ਬੜੀਆ ਕੀਤਾ ਤੇ ਜਿਹੜੇ ਤੂੰ ਆ ਗਈ ਲਓ ਪਾਣੀ ਪੀ ਲਓ ਫਤਾਰਵੀਰ ਜੀ ਵੀ ਆ ਗਏ ਓਟੋਸਾਈਕਲ ਠੀਕ ਕਰਾ ਕੇ ਫਿਰ ਤੂੰ ਐਂ ਕਰ ਪੁੱਤੋਂ ਉੱਧਰ ਬੈ ਗਈ ਉਹਦੇ ਕੋਲ ਜਾ ਕੇ ਚੰਗੇ ਠੀਕ ਆ ਮਸੀ ਤੂੰ ਚਾਹ ਬਣਾ ਲਈ ਹਾਂ ਮੈਂ ਚਾਹ ਬਣਾਉਣੀ ਆ ਸਿੰਦਰੇ ਮੇਰਾ ਤਾਂ ਵਾਲੀ ਜੀ ਕਰਦਾ ਪਿੰਡ ਜਾਣ ਨੂੰ ਫਿਰ ਨਾ ਗਿਆਈਏ ਆਪਾਂ ਜੀ ਤਾਂ ਪਹਿਣੇ ਮੇਰਾ ਵੀ ਬਿਛੇਰਾ ਕਰਦਾ ਗੱਲ ਕਰ ਟਾਈਮ ਹੀ ਨਹੀਂ ਲੱਗਦਾ ਹੈ ਹੁਣ ਕਿਹੜੇ ਵੇ ਜਾਵਾਂਗੇ ਇੱਥੇ ਤੜਕੀ ਛਾੜ ਦੇ ਹੀ ਆੜੀ ਚੜ ਜਾਾਂਗੇ ਆਥ ਨੇ ਉੱਥੋਂ ਚਾਰ ਆੜੀ ਉਧਰੋਂ ਚੜ ਜਾਾਂਗੇ ਆਠ ਨੂੰ ਮੋੜਾਵਾਂਗੇ ਠੰਡੇ ਠੰਡੇ ਬਾਪੂ ਜੀ ਤਾਂ ਹੁਣ ਮਰਜੀ ਹੋ ਰਹੀ ਹੈ ਦੇਖ ਹੈ ਨਾ ਉਹ ਤਾਂ ਕਿਸੇ ਪਾਸੇ ਜਾ ਲ ਜਾਂਦਾ ਹੁਣ ਦੁੱਖ ਦੇ ਸੁੱਖ ਦੇ ਪਹਿਣੇ ਮੈਨੂੰ ਹੀ ਜਾਣਾ ਪੈਂਦਾ ਹੈ ਆਹੀ ਪਰ ਨਿਕਮਾ ਤਾਂ ਦੈਂ ਜਾਂ ਤਾਂ ਬੇਲ ਹੀ ਨਹੀਂ ਮਿਲਦੀ ਹੈਗੀ ਕੀ ਕਰੀਏ ਜਾਣ ਨੂੰ ਤਾਂ ਬਛਰ ਜੀ ਕਰਦਾ ਹੁਣ ਐ ਬੜੀਏ ਬਾਪੂ ਜੀ ਦੇ ਤਾਂ ਹੁਣ ਔਖਾ ਜਾਣਾ ਉਹ ਤਾਂ ਹੁਣ ਜਾ ਹੀ ਨਹੀਂ ਸਕਦਾ ਹੁਣ ਜਾਣਾ ਤਾਂ ਤੈਨੂੰ ਹੀ ਪੈਂਦਾ ਫਿਰ ਫਿਰ ਆਪਾਂ ਦੇਖਾਂਗੇ ਬਾਗ ਚੱਲਾਂਗੇ ਜਾਂ ਟੈਂਟ ਕੱਢ ਕੇ ਚੱਲਾਂਗੇ ਹਾਂ ਬਾਗ ਚੱਲਾਂਗੇ ਕੋਈ ਨਾ ਕੀ ਹਾਲ ਆ ਬਾਈ ਕੀ ਹਾਲ ਆ ਮਰਤਾ ਠੀਕ ਆ ਬਾਈ ਠੀਕ ਠਾਕ ਆ ਕਦੋਂ ਆਇਆ ਸੀ ਹੁਣੇ ਆਏ ਬਈ ਬਸ 20 ਮਿੰਟ ਹੋ ਗਏ ਕੱਲੀ ਆਏ ਹਾਂ ਮਾਸੀ ਵੀ ਆਈ ਹੈ ਨਾਲ ਨਾ ਮੰਮੀ ਵੀ ਆਈ ਹੈਗੀ ਉਧਰ ਬੈਠੇ ਨੇ अच्छा हां वो ठीक सी ਵਧੀਆ हां ਵਧੀਆ ਵਧੀਆ ਸਾਰੇ ਚੱਲ ਫਿਰ ਮੈਂ ਮਿਲਦਾ ਮਾਸੀ ਨੂੰ ਹਾਂ ਕੋਈ ਗੱਲ ਨਹੀਂ ਬਾਹਰ ਤਾਂ ਆ ਬੈਠਾ ਮੈਂ ਕੱਪੜੇ ਧੋ ਤਾ ਆ ਗਏ ਤੁਸੀਂ ਹਾਂ ਹੋ ਗਿਆ ਮੋਟਰਸਾਈਕਲ ਠੀਕ ਉਹਦਾ ਪਲੱਗ ਸਾੰਡ ਸੀ ਹੋ ਗਿਆ ਹਾਂ ਅੱਛਾ ਤੇ ਮਾਸੀ ਕਿਹੜੇ ਕਮਰੇ ਚ ਆ ਕਿਹੜੀ ਮਾਸੀ ਜਿੱਤੋ ਮਾਸੀ ਹਾਂ ਤੈਨੂੰ ਪਤਾ ਨਹੀਂ ਨਾ ਮੈਨੂੰ ਤਾਂ ਨਹੀਂ ਪਤਾ ਮਾਸੀ ਆ ਰਹੀ ਹੈਗੀ ਅੱਛਾ ਮੈਂ ਤਾਂ ਇਹਨੂੰ ਫਿਰ ਉਧਰ ਮਸ਼ੀਨ ਚ ਕੱਪੜੇ ਧੋਈ ਜਾਂਦੀ ਸੀਗੀ ਮੈਨੂੰ ਤਾਂ ਪਤਾ ਨਹੀਂਗਾ ਵੀ ਮਾਸੀ ਆ ਰਹੇ ਨੇਗੇ ਚਾਲ ਮਾਤਾ ਮਸੀ ਨੂੰ ਮੋਢਾਂ ਫਰਮਾਸੀ ਆ ਰਹੀ ਹੈ ਜੀ ਚਲੋ ਫਿਰ ਮੈਂ ਵੀ ਬਾਹਰ ਚਲਦੀ ਆ ਤੂੰ ਹੁਣ ਉਤਾਰ ਆ ਗਿਆ ਕਾਉੜਨਾ ਕਰੀ ਦਵਾਈ ਲਈ ਨਹੀਂ ਬਣ ਮੈਂ ਠੀਕ ਹਾਂ ਅੱਗੇ ਹੋ ਸਸਰੀ ਕਾ ਮਸੀ ਜੀ ਸਸਰੀ ਕਾਲ ਹੋ ਠੀਕ ਹੋ ਤੁਸੀਂ ਕਾਲ ਮਸੀ ਹੋ ਠੀਕ ਹੋ ਸਾਰੇ ਠੀਕ ਸੀ ਹਾਂ ਤੁਸੀਂ ਠੀਕ ਹੋ ਹਾਂ ਠੀਕ ਹੈ ਤੂੰ ਕਿੱਥੇ ਰਹੀ ਮੈਂ ਕੱਪੜੇ ਧੋਈ ਜਾਂਦੀ ਸੀ ਮੈਨੂੰ ਤਾਂ ਪਤਾ ਹੀ ਹੁਣ ਲੱਗਿਆ ਹੈਗਾ ਅੱਛਾ ਤੂੰ ਮੈਂ ਤਾਂ ਪਾ ਆਇਆਗਾ ਮੋਟਰਸਾਈਕਲ ਖਰਾਬ ਹੋ ਗਿਆ ਸੀ ਉਹ ਠੀਕ ਕਰਾ ਕੇ ਆਇਆਗਾ ਗੋਡੇ ਠੀਕ ਹੈ ਤੇਰੇ ਹੁਣ ਜੇ ਗੋਡੇ ਠੀਕ ਹੁੰਦੇ اللي بقى ਕਿ ਨੂੰ ਕਾਨੂੰਨ ਆ ਲੈ ਹੁੰਦੀ ਹੈ ਹੈ ਤੇਲ ਤੂਲ ਜਾਂ ਮੜੀਆਂ ਨੇ ਘਰੇ ਤਾਂ ਫਿਰਦੀ ਰਹਿਣੀਆਂ ਬਾਹਰ ਨਹੀਂ ਤੁਰ ਜਾਂਦਾ ਇਹ ਤਾਂ ਬੱਦ ਖਰਾਬ ਹੋ ਰਿਹਾ ਹੈਗੇ ਹੋਰ ਉਹ ਦਮ ਚੜਦਾ ਇੱਕ ਮਾਸੀ ਤੂੰ ਵਧੀਆ ਕਿਸੇ ਵੱਡੇ ਹਸਤਾਲ ਚੋ ਦਵਾਈ ਲੈ ਲੈ ਫਿਰ ਉਹ ਏਮਜ ਵਰਗੇ ਆ ਹਸਤਾਲ ਚ ਕੋਡਾਂ ਦਾ ਕਿੰਨਾ ਵਧੀਆ ਇਲਾਜ ਕਰਦੇ ਆਗੇ ਉਥੋਂ ਲੈ ਦਵਾਈ ਫਿਰ ਇਹ ਨੀਅਤਾਂ ਠੀਕ ਹੁੰਦੇ ਇਹ ਤਾਂ ਜਦੋਂ ਤੁਹਾਡੇ ਵਰਗੇ ਚਾਰ ਪਾਈ ਸਿਵਾਂ ਚ ਛੰਡੇ ਉਦੋਂ ਠੀਕ ਹੋਣਗੇ ਨਾ ਨਾਨਾ ਮਸੀ ਤੂੰ ਤਾਂ ਹੀ ਉਹ ਕਰੀ ਜਾਨੀ ਹੈ ਕਿ ਕਿੱਡੇ ਕਿੱਡੇ ਹਸਪਤਾਲ ਕਿੱਡੇ ਕਿੱਡੇ ਡਾਕਟਰ ਹੈ ਗੋਡਿਆਂ ਦਾ ਇਲਾਜ ਕਰੀ ਜਾਂਦੇ ਹੁਣ ਤਾਂ ਜਮਾ ਡਿੱਗੇ ਪਏ ਗੋਡਿਆਂ 'ਲੇ ਤੁਰਨ ਲਾਤੇ ਵੀਰਪਾਲ ਦੁਆ ਕੱਪੜੇ ਤੇ ਰਿਹਾ ਠੀਕ ਹੈ ਮੰਮੀ ਤੇਰੇ ਇਹ ਤਾਂ ਗੋਡੇ ਤਾਂ ਹੁਣ ਜਿਵੇਂ ਹੈਗੇ ਹੈਗੇ ਠੀਕ ਨੇ ਤੂੰ ਆਪਦੇ ਫਸਲ ਵਾੜੀ ਦੀ ਦੱਸ ਦੇ ਮੈਨੂੰ ਗੱਲ ਕਿਵੇਂ ਹੈ ਮਸੀ ਫਸਲ ਤਾਂ ਪੂਰੀ ਵਧੀਆ ਹੈ ਮਿਹਰ ਹੈ ਪ੍ਰਮਾਤਮਾ ਦੀ ਬੇਬੇ ਚੱਲੀਏ ਅਮਰ ਚਾਹ ਬਣੀ ਜਾਂਦੀ ਹੈ ਚਾਹ ਨੂੰ ਪੀ ਕੇ ਜਾਓ ਨਾ ਭਾਈ ਅੱਜ ਸਪਰੇਅ ਕਰਨੀ ਹੈਗੀ ਮੱਕੀ ਤੇ ਬੇਬੇ ਜਵਾਲਾ ਕਰਨ ਲੱਗੀ ਵੀ ਚੱਲੀਏ ਚੱਲੀਏ। ਅੱਛਾ ਸਪਰੇਅ ਕਰਨੀ ਆ ਫੇਰ। ਕੋਈ ਨਹੀਂ ਆਥਣੇ ਕਹੀਦੇ ਉਹਨਾਂ ਨੂੰ ਵੀ ਆਥਣੇ ਆ ਜਾਣਗੇ। ਕਿਉਂ ਬੇਬੇ ਜਵਾਲਾ ਨੇ ਗੱਲਾਂ ਕਰਦੀਆਂ ਤੋਂ ਉਹਨਾਂ ਨੂੰ ਟਾਈਮ ਦੇ ਰੱਖਿਆਗਾ ਮੈਂ। ਮਾਸੀ ਸਪਰੇਅ ਸ਼ੁਰੂ ਵਾਲੇ ਕੰਮ ਤਾਂ ਜੋ ਟਾਈਮ ਨਾਲ ਹੀ ਹੋ ਜਾਣਾ। ਟਾਈਮ ਨਾਲ ਹੀ ਚੰਗੇ ਹੁੰਦੇ ਨੇ। ਲੈ ਚੰਗਾ ਭਾਣੇ ਫੇਰ। ਜਾਣਿਓ? ਹਾਂ ਅਸੀਂ ਜਾਣਦੇ ਹਾਂ ਕਿ ਤੁਸੀਂ ਆ ਜਾਓ ਢੇੜਾ ਮਾਰੇ ਚੰਗਾ ਤੁਸੀਂ ਮਿਲ ਜਿਓ ਹੋਰ ਆਵਾਂਗੇ ਫੇਰ। ਅੱਜ ਮੈਂ ਮਦਦ ਕਰਦਾ ਮੋਟੇ। ਚੱਲ ਭਾਈ। ਦੇਮ ਜਿੱਤੇ ਉੱਪਰ ਜਾਗੇ ਇਹ ਤਾਂ ਕੰਮ ਤਾਂ ਕਰਨੀ ਨੇ ਭਾਈ ਹੁਣ ਰੇਹਾਂ ਸਫਰੇਹਾਂ ਦੇ ਕੰਮ ਨੇ ਜਿਹੜੇ ਚੰਗਾ ਮਸੇ ਐਨ ਦਵਾਈ ਦੁਈ ਦਵਾਈ ਲੈ ਉਹਦਾ ਬਲੱਡ ਜਾ ਵਾਲਾ ਘਟ ਜਾਂਦਾ ਨਹੀਂ ਤੂੰ ਫਿਕਰ ਨਾ ਕਰ ਪਾਣੇ ਮੈਂ ਆਹੋ ਠੀਕ ਆਂ ਮੈਂ ਠੀਕ ਤਾਂ ਹੈਗੀ ਦਵਾਈ ਵਧੀਆ ਲਈ ਆਂ ਡਾਕਟਰ ਤੋਂ ਕੋਈ ਨਾ ਤੂੰ ਨਾ ਫਿਕਰ ਕਰੀਂ ਆਹੋ ਦਵਾਈ ਤਾਂ ਦਵਾ ਦੇਣਗੇ ਹਾਂ ਚੰਗਾ ਮਰਦਾ ਠੀਕ ਆ ਭਾਈ ਠੀਕ ਆ ਬਸ ਇੰਪਛਾਵੇਂ ਖੜਾ ਹੋਣਾ ਪਈ ਤੂੰ ਬੁੱਤਾ ਗੋਗੀ ਨੂੰ ਫੋਨ ਲਾ ਕੇ ਪੁੱਛ ਲੈਣਾ ਕਿੱਥੇ ਰਹਿ ਗਿਆ ਉਹ ਪੁੱਛ ਰਣਾ ਕਿਸੇ ਮੁੰਡੇ ਮਾਡੇ ਕੋਲੇ ਖੜ ਗਿਆ ਹੋਊਗਾ ਕਰਦਾਗਾ ਦੇਖਦਾ ਫੋਨ ਚੱਕ ਲੈ ਕੇ ਨਾ ਹੋਰ ਬੁੱਤ ਧੁੱਪੀ ਵਾਲੀ ਐ ਦੇਖੀ ਜਿਵੇਂ ਸੂਜ ਜਮਾ ਸਿੱਫ ਤੇ ਆ ਗਿਆ ਹੋਰ ਦੇਖਦਾ ਦੇਖ ਕਿੱਥੇ ਆ ਗਿਆ ਲੱਗਦਾ ਆ ਗਿਆ ਹੋਣਾ ਐਵੇਂ ਦੇਖਦਾ ਵੀ ਗਰਮੀ ਬਾੜੀ ਐ ਹਲੋ ਹਾਂ ਬਾਈ ਹਾਂ ਹੋ ਗਈ ਕਿੱਥੇ ਆ ਬਸ ਆਉਣੇ ਆ ਸੀ ਬੜਾ ਟਾਈਮ ਲਾਤਾ ਯਾਰ ਕਿਦੇ ਕੋਲੇ ਬਹਿ ਗਿਆ ਤੂੰ ਮੈਂ ਕਾਹਨੂੰ ਬਹਿ ਗਿਆ ਕੱਲ ਤਾਂ ਬੈਂਕ 'ਚ ਭੀੜ ਸੀ ਅੱਛਾ ਬਾਪੂ ਆਪਦੇ ਯਾਰ ਦੋਸਤਾਂ ਨੂੰ ਮਿਲਣ ਲੱਗਿਆ ਸੀ ਫੌਜੀ ਆਏ ਹੋਏ ਸੀ ਕੋਰਟ ਵਿੱਚ ਨਾਲ ਉਹ ਗਰਮੀ ਵਾਲੀ ਆ ਯਾਰ ਤੂੰ ਲੈ ਕੇ ਆ ਜਾ ਆਉਣੇ ਆ ਬਸ ਅਸੀਂ ਚੱਲਦੇ ਆ ਬਸ ਉਹ ਕਿੰਨੇ ਟਾਈਮ ਤੱਕ ਆ ਜਾਓਗੇ ਬਸ ਆ ਜਾਗੇ 1 ਘੰਟੇ 'ਚ 15-20 ਮਿੰਟਾਂ 'ਚ ਠੀਕ ਹੈ ਚਲ ਆਜੋ ਫੇ ਟਾਈਮ ਨਾਲ ਹੋਰ ਕਿਤੇ ਬਾਪੂ ਨਾ ਬਿਮਾਰ ਹੋ ਜਾਏ ਇੰਨੀ ਗਰਮੀ ਆਉਂਦੇ ਆ ਬਸ ਕਹਿੰਦਾ 15 ਕਿ ਮਿੰਟਾਂ ਚ ਆ ਜਾਣੇ ਹੋਰ ਬਾਪੂ ਟਾਈਮ ਬੜਾ ਲਵਾਤਾ ਤੈਂ ਟੈਂਪੂਂ ਦਵਾਏ ਯਾਰ ਕੁੱਝ ਸਵੇਰੇ ਜਲਦੀ ਉੱਠਿਆ ਹੁੰਦਾ ਜਲਦੀ ਆਪਾਂ ਚੱਲੇ ਹੁੰਦੇ ਫਿਰ ਇਹਨਾ ਟਾਈਮ ਨਹੀਂ ਲੱਗਣਾ ਜਲਦੀ ਦੀ ਗੱਲ ਨਹੀਂ ਤੂੰ ਪਹਿਲਾਂ ਦੋਸਤਾਂ ਲੇ ਕੇ ਬਹਿ ਗਿਆ ਉਤਾਰ ਦੇ ਮੈਨੂੰ ਫੋਨ ਆ ਜੀਗੇ ਤਾਂ ਫੌਜ ਕਰਕੇ ਬਾਣੀ ਜਾਂਦੇ ਨੇ ਨਾ ਗੋਗੀ ਕੋਨੇ ਸੀ ਉਹ ਲਮਾਇਆ ਫੌਜੀ ਸੀ ਹਾਂ ਹਾਂ ਉਹ ਯਾਰ ਆ ਮੇਰਾ ਪਕਾੜੀਆ ਤੇਰੇ ਨਾਲ ਹੀ ਸੀ ਬਾਪੂ ਉਹ ਹਾਂ ਅਸੀਂ ਇਕੱਠਾਂ ਨੇ ਬਹੁਤ ਜੰਗਾਂ ਲੜੀਆਂ ਨੇ ਅੱਛਾ ਅੱਛਾ ਚੱਲ ਇਧਰ ਹੀ ਬਾਪੂ ਏਸੀ ਵਾਲੀ ਚ ਬਹਿ ਜਾ ਤੂੰ ਪਾਣੀ ਪੁਣੀ ਲੈ ਆਉਣਾ ਤੈਨੂੰ ਹਾਂ ਹਾਂ ਗਰਮੀ ਬਹੁਤ ਆ ਬਾਲੀ ਗਰਮੀ ਤੇ ਬਾਲੀ ਬਦੀ ਪਈ ਆ। ਆਜਾ ਬਾਪੂ ਜੀ ਇੱਥੇ ਪੈ ਜਾਓ ਆਜਾ। ਨਹੀਂ ਨਹੀਂ ਪਈ ਤੁਸੀਂ ਆਰਾਮ ਕਰੋ ਕੋਈ ਗੱਲ ਨਹੀਂ। ਨਹੀਂ ਨਹੀਂ ਮੈਂ ਉਧਰ ਪੈ ਜੂੰਗੀ ਤੁਸੀਂ। ਮੈਂ ਪੈ ਜਾਣਾ ਉਧਰ। ਨਹੀਂ ਤੁਸੀਂ ਪੈ ਜਾਓ ਮੈਂ ਬੈਠ ਜਾਂਣੀ ਉਧਰ। ਹੋ ਗਿਆ ਕਰਮੀ ਜੀ ਬੜੀਆ। ਉਹ ਗੁੱਗੀ। ਉਹ ਗੁੱਗੀ। ਏਸੀ ਚਲਾਇਆ। ਚਲਾ ਹਣਾ ਤੂੰ ਹੁਣ ਤਾਂ ਆਇਆ ਮੈਂ ਤੇਰੇ ਨਾਲ। ਚਲਾ ਚਲਾ ਇਹਨੂੰ ਗਰਮੀ ਬਹੁਤ ਆ ਗਈ ਲੈਵਾ ਪੂ ਲੱਗਣਗੇ 5 ਕਿ ਮਿੰਟਾਂ ਚ ਹੋਜੂ ਸੈੱਟ ਇਹ ਠੀਕ ਹੈ ਠੀਕ ਹੈ ਪਾਣੀ ਪੂਣੀ ਲਿਆ ਫਿਰ ਲਿਆਣਾ ਲਿਆਣਾ ਉਤਾਰ ਉਹ ਉਤਾਰ ਹਾਂ ਕੋਗੀ ਆਲੇ ਪੈਸੇ ਉਹ ਐਂ ਕਰ ਜਾ ਉੱਥੇ ਆਮਨ ਹੋਰਿਆਂ ਨੂੰ ਫੜਾ ਦੇ ਜੋ ਲੋਡ ਹੋਈ ਤਾਂ ਆਪਾਂ ਫੜ ਲਾਂਗੇ ਉਹ ਅੱਧੇ ਕਿਤਾਬਾਂ ਨੂੰ ਰੱਖ ਲੇ ਵਿੱਚੋਂ ਚੱਲ ਕੋਈ ਨਹੀਂ ਬਾਪੂ ਦੋ ਵੀ ਆਪੇ ਹੀ ਫੜਨੇ ਆ ਫੇਰ ਫੜਦਾਂਗੇ ਤੂੰ ਅਮਨ ਹੋਰਿਆਂ ਨੂੰ ਫੜਾ ਦੇ ਨਾ ਥੋੜਾ ਮੂੰਹ ਤਾਂ ਹੋਰ ਕੋਈ ਬਾਪੂ ਠੀਕ ਰਿਹਾ ਕੋਈ ਤਕਲੀਫ ਤਾਂ ਨਹੀਂ ਆਦਾ ਟੈਂਪਰੇਚਰ ਵੀ ਬਹੁਲਾ ਯਾਰ 44 ਹੈ ਗਰਮੀ ਬਹੁਲੀ ਜਿਆਦੇ ਸੀ ਤਾਂ ਤਕਲੀਫ ਕੀ ਹੋਣੀ ਹੈ ਬਾਪੂ ਨੂੰ ਬਲਤ ਦੇ ਯਾਰ ਦੋਸਤਾਂ ਨੂੰ ਮਿਲ ਲਿਆ ਅੱਛਾ ਉੱਥੇ ਖੁਸ਼ ਹੋ ਗਿਆ ਪੂਰਾ ਫੇਰ ਜੂਸ ਪਿਆ ਤਾਂ ਮੈਨੂੰ ਆ ਕੇ ਇੱਧਰ ਵਧੀਆ ਫਿੱਟਾ ਹੈ ਹੁਣ ਕਿ ਆਨਸਾਰ ਮੈਂ ਏਸੀ ਹੜਤਾਂ ਵਿੱਚ ਪੈ ਜਾਵਾਂ ਪੂਰੇ ਬਾਪਾ ਉਹਦਾ ਕੜਾ ਵਾ ਪੂ ਗੋਚੋ ਆ ਨਾ ਹੋਰ ਦਬਦਾ ਨਹੀਂ ਮੈਨੂੰ ਕਹਿੰਦਾ ਤੁਸੀਂ ਦਬੀ ਇਹਨੂੰ ਗਰਮੀ ਨੂੰ ਮੈਨੂੰ ਚੱਲ ਫਿਰ ਮੈਂ ਤਾਂ ਯਾਰ ਖੇਤ ਖੁੱਦ ਜਾਣਾਗਾ ਮੈਂ ਤਾਂ ਪੈਣਾਗਾ ਚੱਲ ਮਾ ਉਹ ਵੀ ਕਰ ਲੈ ਆਰਾਮ ਯਾਰ ਚੰਗਾ ਆਵਣਾ ਆ ਲੈ ਪੈਸੇ ਐ ਹੇ ਟਿਕਾ ਯਾਰ 10 ਬਾਪੂ ਨੂੰ ਰੱਖ ਲੈ ਅੱਛਾ ਹਾਂ ਸਾਹਮਣੇ ਮੈਨੂੰ ਹਾਂ ਸਾਹਮਣੇ ਅਸੀਂ ਮਾਨਸਾ ਜਾਵਾਂਗੇ ਮੈਂ ਤੇ ਵੀਰਪਾਲ ਹਾਂ ਕਪੜੇ-ਕਪੜੇ ਲੈਣੋ ਮਾਨ ਸਾਹ ਵਾਸਤੇ ਨਹੀਂ ਹੈਗੇ ਇਹ ਇਕੱਲੇ ਛੋਡੇ ਨਹੀਂ ਜੇ ਸਾਰੇ ਛੋਡੇ ਪੱਤੇ ਦੇ ਵੀ ਨੇ ਉਹਨਾਂ ਨੂੰ ਵੀ ਦੇਣੇ ਨੇ ਚੰਗਾ ਫਿਰ ਮੈਂ ਸਾਮ ਦਿੰਨੀ ਹਲਮਾਰੀ ਚ ਹਾਂ 30000 ਦੇ ਹੁੰਦੇ ਸੀ ਕਪੜੇ ਥੋੜੀ ਲਿਓਂਗੇ ਇਕੱਲੇ 30000 ਦੇ ਥੋੜੀ ਹੋਣਗੇ ਵੈਸੇ ਕਹਿਣੀ ਆ ਵੀ ਅਸੀਂ ਜਾਵਾਂਗੇ ਹਾਂ ਨਾਲ ਐ ਕਰ ਬਾਪੂ ਨੂੰ ਮੈਂ ਪਾਇਆ ਕਮਰੇ 'ਚ ਉਹ ਥੱਕਿਆ ਪਿਆਗਾ ਜੂਸ ਪੀ ਲਿਆ ਚ ਮੈਨੂੰ ਚਾਰਜ ਕਰਕੇ ਦੇ ਦੇ ਫਿਰ ਪੈ ਜੂ ਘੰਟਾ ਸੌਂਗਾ ਹਾਂ ਕਰ ਦੇ ਦਿੰਨੀ ਆ ਮੈਂ ਇੱਕ ਗੱਲ ਸੋਚਦੀ ਆ ਆਪਣਾ ਤਾਂ ਖਰਚਾ ਬਾਪੂ ਕਰਕੇ ਚੱਲੀ ਜਾਂਦਾ ਹਾਂ ਜੇ ਕਿਤੇ ਇਹਨਾਂ ਦੀ ਪੈਨਸ਼ਨ ਨਾਲ ਦੀ ਹੁੰਦੀ ਫਿਰ ਤਾਂ ਔਖੇ ਹੀ ਹੋ ਜਾਂਦਾ। ਹੋਰ ਹੁਣ ਤਾਂ ਅਸੀਂ ਦਾ ਕਹਿਣਾ ਵੀ ਬਾਪੂ ਦੀ ਸੇਵਾ ਕਰਿਆ ਕਰੋ ਪੂਰੀ। ਅਸੀਂ ਤਾਂ ਬਹੁਤ ਸੇਵਾ ਕਰਦੇ ਆਂ ਬਾਪੂ ਜੀ ਦੀ। ਚਲੋ ਤਾਂ ਵਧੀਆ ਐ। ਨਣੇ ਕਰ ਚਾਹ ਬਣਾ ਦੇ ਨਾਲ ਮੈਨੂੰ ਲੈ ਤੇ ਪਾਣੀ ਤਾਂ ਨਹੀਂ ਪੀਣ ਨੂੰ। ਪਤਾ ਹੈ ਗਰਮੀ ਭਾ ਬੜੀ ਜਿਆਦਾ ਆ। ਬਾਪੂ ਜੀ ਲਓ ਪਾਣੀ ਪੀ ਲਓ। ਚਾਹ ਬਣਾ ਦੇ ਮੈਂ? ਨਹੀਂ ਬੇਟਾ। ਜੂਸ ਪੀਤਾ ਹੋਏਗਾ ਨਹੀਂ ਚਾਹ ਨਹੀਂ ਪਿਣੀ। ਠੀਕ ਹੈ। कि गर्मी हो रही है बड़ा बुरा हाल करख्या ने तो इना बुरा बैठी मरूथ थली पी आमरूथली पी आनी गर्मी हो रही है हाँ ठीक ठाक बाली गर्मी हो रही है बस कम करते कर ਤਾਂ ਪ੍ਰਿੰਤ ਬਾਪੂ ਨੇ ਗੱਲਾਂ ਕਰ ਰਹੇ ਹਨ ਮੈਂ ਨਾਲ ਤਾਂ ਪਾਣੀ ਵੀ ਲੈਣਾ ਚਾਹ ਰਹੀ ਹਾਂ ਸਸਰੀਕਾਲ ਬਾਪੂ ਅਸਿਕਾਲ ਤਾਇਬ ਹੋ ਠੀਕ ਹੈ ਬੰਦੀਆ ਠੀਕ ਰਹੇ ਨਾ ਹੁਣ ਹਾਂ ਹਾਂ ਵਧੀਆ ਬੇਟਾ ਵਧੀਆ ਤੁਸੀਂ ਦੱਸੋ ਵਧੀਆ ਵਧੀਆ ਹਮਨ ਹਾਂਜੀ ਉਹ ਤੇਰੀ ਭੂਆ ਆਈ ਏ ਹਾਂ ਮੈਨੂੰ ਲੱਗ ਗਿਆ ਪਤਾ ਮੰਮੀ ਮੈਂ ਪਾਣੀ ਲੈ ਤਾਂ ਪਾਣੀ ਲੈ ਠੰਡਾ ਜਿਹਾ ਲੈ ਜੇ ਠੀਕ ਹੈ ਤੇ ਉਹਦੇ ਬਾਅਦ ਚ ਚਾਹ ਬਣਾ ਲਈ ਜੰਗਾ ਹਾਂ ਠੀਕ ਬਣਾਉਂਦੇ ਬੀਰਪਾਲ ਕੀ ਹੈ ਦੀਦੀ ਕੀ ਗੱਲ ਹੋ ਗਈ ਅਹ ਵੀਰ ਜੀ ਕਿੱਥੇ ਗਏ ਨੇ ਉਹ ਤਾਂ ਖੇਤ ਗਏ ਹੋਣਗੇ ਅੱਛਾ ਤੂੰ ਐਵੇਂ ਹੀ ਕਰ ਉਹਨਾਂ ਨੂੰ ਫੋਨ ਕਰਕੇ ਸੱਦ ਲਾ ਵੀ ਪੂਆ ਜੀ ਆਏ ਨੇ ਸੱਦ ਲੈਣੀ ਹੈ ਫਿਰ ਮੈਂ ਫੋਨ ਕਰਕੇ ਪਹਿਲਾਂ ਪੂਰੀ ਗੱਲ ਤਾਂ ਸੁਣ ਲਓ ਹਾਂ ਉਹਨਾਂ ਨੂੰ ਐਂ ਕਹਦੇ ਹੋ ਫੋਨ ਕਰਕੇ ਵੀ ਉਹ ਜਲਦੀ ਘਰੇ ਆ ਜਾਣ ਅੱਛਾ ਤੇ ਬਾਪੂ ਜੀ ਦਾ ਨਹੀਂ ਪਤਾ ਵੀ ਪੂਆ ਜੀ ਨੂੰ ਪੈਸੇ ਦੇ ਦੇਣ ਚੰਗਾ ਕਹਿ ਦੂੰਗੀ ਹੋਰ ਪਰ ਨੇ ਠੀਕ ਠਾਕ ਸੀ ਸਾਰੇ ਹਾਂ ਸਾਰੇ ਠੀਕ ਠਾਕ ਹੈ ਬੜੀਆ ਐਸੇ ਮੁੰਡਾ ਵਧੀਆ ਪੜੀ ਜਾਂਦਾ ਹੈ ਹਾਂ ਵਧੀਆ ਪੜੀ ਜਾਂਦਾ ਹੈਗਾ ਅੱਛਾ ਹਾਂ ਹੋਰ ਫਸਲવાડી ਵਧੀਆ ਹੋਗੀ ਵਧੀਆ ਹੋਗੀ ਹੁਣ ਤਾਂ ਦੇਖ ਕਣਕ ਵਧੀਆ ਨਿਕਲੀਆਂ ਨਹੀਂ ਆ ਚੱਲ ਵਧੀਆ ਸਤਿ ਸ੍ਰੀ ਅਕਾਲ ਕੋਈ ਹੋ ਠੀਕ ਹੈ ਹਾਂ ਠੀਕ ਹੈ ਸੱਚ ਮੰਮੀ ਚਾਚੀ ਬੁਲਾਈ ਜਾਂਦੇ ਬਾਹਰ ਸਾਨੂੰ ਗੁਵਾਂਢ ਚ ਆਏ ਨੇਗੀ ਉਹਨਾਂ ਨੂੰ ਮਿਲ ਲੋ ਆ ਕੇ ਚੱਲ ਚੰਗੇ ਪੜ੍ਹਨੇ ਮੈਂ ਹੁਣੀ ਐ ਹਾਂ ਤੇ ਤੁਸੀਂ ਕਰੋ ਗੱਲਾਂ ਬਾਤਾਂ ਚੱਲ ਠੀਕ ਹੈ ਸਸੀ ਕਾ ਰੱਖ ਹੋਰ ਠੀਕ ਹੈ ਹਾਂ ਵਧੀਆ ਠੀਕ ਆ। ਵੈਸੇ ਹੋਰ 부ਆ ਜੀ ਕਰੇ ਠੀਕ ਨੇ ਸਾਰੇ ਸਾਰੇ ਠੀਕ ਠਾਕ ਵਧੀਆ। ਤਾਂ ਬਹੁਲੇ ਟਾਈਮ ਬਾਅਦ ਗੇੜੇ ਮਾਰੇ ਆਗੇ। ਬਸ ਤਿੰਨ ਪਤੀਆ ਕਰੇ ਸਰਦਾਨੀਆਂ। ਇੱਕ ਦਾ ਜਵਾਕ ਦੇਖ ਪੜਦਾਗਾ। ਹੈਲੋ ਸਸੀ ਕਾ ਉਪਰ ਜੀ। ਹਾਂ ਜੀ ਠੀਕ ਹੈ। ਹਾਂ 부ਆ ਜੀ ਆ ਰਹੇ ਹੈਗੇ ਹਾਂ। ਕਿਵੇਂ ਜੀ? ਅੱਛਾ ਚਲੋ ਕੋਈ ਨਹੀਂ ਫਿਰ ਮੈਂ ਕਹਿ ਦਣਾਗਾ ਆ ਜਾਣਗੇ ਭੂਆ ਜੀ ਹਾਂਜੀ ਅੱਛਾ ਵੀ ਛੇਤੀ ਭੇਜ ਦਿਏ ਕੋਈ ਨਹੀਂ ਮੈਂ ਕਹਿ ਦਣਾ ਆ ਜਾਣਗੇ ਠੀਕ ਹੈ ਜੀ ਕਮਿਆ ਇਸ ਬਤ ਫੋਨ ਤੇ ਫੁੱਫੜਦਾ ਸੀਗਾ ਹਾਂ ਕੋਈ ਫੁੱਫੜਦਾ ਫੋਨ ਸੀਗਾ ਉਹਨਾਂ ਥੋਡੇ ਗਮਾਂਡੀਆਂ ਦੀ ਬੁੜੀ ਮਰ ਗਈ ਅੱਛਾ ਉਹ ਕਹਿੰਦੇ ਕਹਿੰਦੇ ਵੀ ਹੁਣ ਹੀ ਸੰਸਕਾਰ ਕਰਨਗੇ ਵੀ ਮੜਾ ਛੇਤੀ ਭੇਜ ਦਿਓ ਲੱਮਾ ਤਾਂ ਮਸਾ ਆਈ ਸੀ ਟਾਈਮ ਤੋਂ ਟਾਈਮ ਕੱਟ ਕੇ ਹੁਣ ਜਾਣਾ ਪਊਗਾ ਇੱਕ ਗਮਾਂਡ ਮੱਥਾ ਦਾ ਸ੍ਰੀਕਾ ਦਾ ਹਾਂ ਫੇਰ ਲਾ ਮੈਂ ਤਾਂ ਜਾਵਾਂ ਚੰਗਾ ਬਾਪੂ ਫੇਰ ਠੀਕਾ ਫੇਰ ਆਉਂ ਕਿਰੇ ਫੇਰ ਲਾਉਂਗੀ ਗੇੜਾ ਠੀਕਾ ਬੇਟਾ ਚੰਗਾ ਚੰਗਾ ਸਾਸਰੀ ਕਾ ਲੁੱਟ ਠੀਕਾ ਉਧਰ ਗੱਲ ਨਹੀਂ ਹਾਂ ਬਾਪੂ ਕੀ ਤੇ ਬਟੂਆ ਪੈ ਮੇਰਾ ਤੇ 500 ਰੁਪਏ ਕੱਟ ਦੇ ਤਰੀ ਪੂਰਨ ਦੇ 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 ਨਾ ਬਾਪੂ ਮੈਂ ਹਾਂ ਠੀਕਾ ਮੈਂ ਤਾਂ ਜਾਨੀ ਆ ਪੁਰੀ ਜਾਣੇਓ हां वीरਪਾਲ ਜਾਣਦੇ ਹੈਗੇ। ਤੋਂ ਸਾਡੇ ਘਰਾਂ 'ਚ ਨਾ ਮਰਗਤ ਜੀ ਹੋਗੀ। ਉਹ ਫੋਨ ਆ ਗਿਆ। ਨਹੀਂ ਚਾਹ ਤਾਂ ਫਿਰ ਬਾਅਦ ਟਾਈਮ ਲੱਗ ਜੂਗਾ। ਫਿਰ ਮੇਰੇ ਕੋਲਸ ਸਟੱਪ ਜੂਗੀ। ਫਿਰ ਉਹ ਆਏ ਨਾ ਇੱਕ ਤਾਂ ਸਕੈਂਦੀ ਸੀਗੀ। ਫਿਰ ਔਖਾ ਹੋ ਜਾਂਦਾਗਾ ਤਾਂ ਕਰਕੇ। ਚਲੋ ਠੀਕ ਹੈ। ਹਾਂ। ਵੀਰਪਾਲ ਉਹ ਆਂ ਮੈਨੂੰ ਕਾਲ ਸੁਣ। ਬਾਪੂ ਨੇ ਪੋਹ ਨੂੰ 500 ਰੁਪਇਆ ਦੇਣ ਨੂੰ ਕਹਿੰਦਾ ਸੀ। ਅੱਛਾ। ਤੁਸੀਂ 500 ਰੁਪਇਆ ਤਾਂ ਆਪਦੇ ਕੋਲੇ ਰੱਖ ਲਓ ਬਟੂ ਜੂ ਕੱਢ ਲਿਓ। ਆਪਦੇ ਕੋਲੋਂ ਨਾ ਪੋਹ ਨੂੰ 100 ਰੁਪਇਆ ਦੇ ਦਿਓ। ਠੀਕ। ਠੀਕ ਹੈ। ਇੰਨੇ ਨੇ ਰੁਪਇਆ ਤਾਂ ਨਹੀਂ ਦਿੰਦੇ ਹੁੰਦੇ। ਠੀਕ। ਆਪੂਏ ਜੀ ਖੜਿਓ ਚੱਲ ਇਹਨੂੰ ਠੱਕੀ ਸੀ ਪਾਲ ਲੈ ਜੇ ਕੋਈ ਨਾ ਫਿਰ ਵੀ ਠੱਕ ਬੰਦਾਗਾ ਚੰਗਾ ਸੱਸੀ ਆਪੂਏ ਜੀ ਚੰਗ ਚੰਗਾ ਚੱਲ ਚੰਗਾ ਫਿਰ ਮੈਂ ਪੂਆ ਜੀ ਨੂੰ ਅੱਡੇ ਤੇ ਛੱਡਿਆ ਮੈਂ ਛੱਡਿਆ ਉਹ ਮੋਟਰਸਾਈਕਲ ਤੇ ਛੱਡਿਆ ਉਹ ਹੇ ਹੇ ਉਤਾਰਿਆ ਹੋਰਿਆ ਆਲ ਵੀ ਗਿਆ ਜਿਵੇਂ ਦਵਾਈ ਦੂਜੀ ਦਵਾ ਲਿਆ ਭਾਈ ਦਵਾ ਤਾਂ ਲੈਂਦੀ ਸੀ ਪਿੰਡ ਵਾਲੇ ਡਾਕਟਰ ਤੋਂ ਪੁੱਤੋ ਇਹਦੀ ਦਵਾਈ ਨਾਲ ਤਾਂ ਮੈਨੂੰ ਪੋਰਾ ਫਰਕ ਵੀ ਨਹੀਂ ਪਿਆ ਹੈਗਾ ਮੈਂ ਤਾਂ ਜਾਂ ਤਾਂ ਬਠਿੰਡੇ ਤੋਂ ਜਾਂ ਪਟਿਆਲੇ ਤੋਂ ਦਵਾ ਕੇ ਲਿਆ ਉਹ ਇਹਦੀ ਦਵਾਈ ਮੈਨੂੰ ਲੱਗਦੀ ਨਹੀਂ ਕਿਹੜਾ ਦਵਾ ਕੇ ਲਿਆਵੇ ਤੈਨੂੰ ਬਠਿੰਡੇ ਕਦੇ ਪਟਿਆਲੇ ਤੋਂ ਦਵਾਈ ਪੈਸੇ ਨਹੀਂ ਹੈਗੇ ਪਿੰਡ ਵਾਲੇ ਡਾਕਟਰ ਤੋਂ ਦਵਾਈ ਤਾਂ ਸੀਗੀ ਮੈਂ ਤਾਂ ਖੇਤ ਦੇ ਕੰਮ ਕਰਦਾ ਖੇਤ ਜਾਣਾ ਉਹ ਤਾਂ ਸੋਡੇ ਕੰਮ ਨਹੀਂ ਮੁਕਦੇ ਜਦੋਂ ਮੈਂ ਕਿਹਨੂੰ ਦੁੱਖ ਦੱਸਾਂ ਜਦੋਂ ਆਪੇ ਜੰਮੇ ਨਹੀਂ ਸੁਣਦੇ ਹਾਏ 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 ਆਹ ਲੋ ਪਾਣੀ ਪੀਲੋ ਮੰਗਦੇ ਸੀ ਪਾਣੀ ਕਿੱਥੇ ਜਾਂਦੇ ਹਾਂ ਬੜਾ ਕੰਮ ਹੈ ਮੈਨੂੰ ਮਾਨਸਾ ਜਾਣਾ ਜੱਸੀ ਨਾਲ ਜਾ ਕੇ ਆਉਣਾ ਚਲੈਂ ਕਰਿਓ ਆਉਂਦੇ ਹੋ ਸਬਜ਼ੀ ਲੈ ਆਇਓ ਕੋਈ ਨਹੀਂ ਲੈ ਆਉਂਦਾ ਗੋਗੀ ਕਿੱਧਰ ਜਾਣਾ ਹੈ ਮਾਨਸਾ ਜਾ ਕੇ ਆਉਣਾ ਯਾਰ ਉਹ ਜੱਸੀ ਨੂੰ ਕੰਮ ਐ ਮੜਾ ਜੇ ਮਾਨਸਾ ਉਹਦੇ ਨਾਲ ਜਾਣਾ ਉਹ ਮੰਮੀ ਬਿਮਾਰ ਹੋ ਰਹੀ ਆ ਯਾਰ ਉਹਨੂੰ ਪਿੰਡ ਵਾਲੇ ਡਾਕਟਰ ਤੋਂ ਦਵਾ ਲਿਆ ਦਵਾਈ ਉਹਦਾ ਪਟਿਆਲੇ ਬਠਿੰਡੇ ਕਹੀ ਜਾਂਦੀ ਤੂੰ ਪਿੰਡ ਵਾਲੇ ਤੋਂ ਕਿਹਨਾਂ ਦਵਾ ਲਿਆ ਮੈਨੂੰ ਨਹੀਂ ਪਤਾ ਬਾਈ ਮੈਂ ਠੇਕਾ ਲੇਤਾ ਯਾਰ ਸਾਰੇ ਕੰਮ ਦਾ ਹੁਣ ਤੂੰ ਦਵਾ ਲਿਆ ਤੂੰ ਵੀ ਘਰੀ ਬੈਠਾ ਮੈਂ ਤਾਂ ਕੰਮ ਐ ਹੁਣ ਮੈਂ ਤਾਂ ਜਾਣਾਗਾ ਠੇਕਾ ਫਿਰ ਮੈਂ ਵੀ ਨਹੀਂ ਲਿਆ ਯਾਰ ਮੈਂ ਤਾਂ ਖੇਤ ਜਾਣਾ ਦਬਾਉਣੀਆਂ ਦਵਾ ਲਈ ਮਤਲਬ ਮਾਨਸਾ ਜਾਣਾ ਯਾਰ ਫਿਰ ਚਲ ਆਪੀ ਆ ਤੁਰਕੇ ਲਿਆਉ ਪਿੰਡ ਵਾਲੇ ਡਾਕਟਰ ਤੋਂ ਚਲ ਮੈਨੂੰ ਖੇਤ ਤਾਰ ਜੀ ਯਾਰ ਚਲ ਬੈਜਾ ਔਰ ਆ ਮੜੀ ਜੀ ਬਿਮਾਰੀ ਤੋਂ ਕਰੀ ਜਾਂਦਾ। ਲੈ ਛੇਤੀ ਛੇਤੀ ਕੰਮ ਨੇ ਵੇੜਨਾ। ਤਾ ਪਵਾੜੀ ਹੋ ਜਾਂਦੀ ਐ ਫਿਰ ਗਰਮੀ ਵਾਲੀ। ਵੀਰਪਾਲ ਵੀਰਪਾਲ ਹਾਂ ਮੀ ਜੀ ਮੈਂ ਤਾਂ ਪੁੱਤਾਂ ਐ ਕਹਿੰਦੀ ਸੀ। ਬੀਨਾਲ ਤਾਂ ਨਾ ਫ੍ਰਿਜ ਤੇ ਮੇਰੀ ਗੋਲੀਆਂ ਪਈਆਂ ਨੇ। ਨਾਲ ਮੈਨੂੰ ਪਾਣੀ ਦਾ ਗਲਾਸ ਲੈ ਕੇ ਦੇ। ਮੈਂ ਮਮੀ ਤੈਨੂੰ ਪਾਣੀ ਫੜਾਉਣ ਤੇ ਆ। ਮੈਨੂੰ ਹੋਰ ਕੰਮ ਥੋੜੇ ਨੇ। ਆਮਨ ਨੂੰ ਕਹਿ ਦੇ। ਲੈ ਆ ਆ ਜੀ ਆਮਨ। ਕੀ ਕਹਦੇ ਆਮਨ ਨੂੰ? ਉਤਮਾ ਦਾ ਪਾਣੀ ਨੂੰ ਕਹਿੰਦੀ ਸੀ ਨਾ ਇੱਥੇ ਗੋਲੀਆਂ ਪਈਆਂ ਸਨ ਮੇਰੇ ਫ੍ਰਿਜ ਤੇ ਇੱਕ ਹੋਰ ਮੈਂ ਲੈ ਕੇ ਠੀਕ ਹੀ ਹੋ ਜਾਉਂਗਾ। ਨਹੀਂ ਲਿਆ ਦੇ। ਮੇਰਾ ਤਾਂ ਦਸੇਰ ਦਰਦ ਕਰੀ ਅੰਦਰ ਮੈਂ ਤਾਂ ਰੈਸਟ ਕਰਦੀ ਹਾਂ ਮੈਂ ਤਾਂ ਫੈਹੀ ਹੁੰਨਾ। ਮੇਰਾ ਬਾਈ ਦੂਜਾ ਮੈਨੂੰ ਚੱਕ ਲੈਂਦਾ। ਨਾ ਕੋਈ ਨੂੰ ਗੱਲ ਸੁਣਦੀ ਐ ਨਾ ਪੁੱਤ ਸੁਣਦੇ ਨੇ। ਕੀ ਕਰਾਂ ਹੁ ਮੈਂ? ਹੈ।

ਹਾਂ ਚੰਗਾ ਮਾਸੀ ਆਈ ਹੋਗੀ ਅਸੀ ਆਸੀ ਸੱਚੀ ਦਾ ਸੱਚੀ ਉਹ ਠੀਕ ਹੋ ਅਸੀ ਗਾ ਇਹ ਹਾਲ ਅਮਰ ਦਾ ਉਹ ਤੇਰੀ ਮਾਂ ਦੱਸੇ ਇੰਡਸਵੀ ਵੈਣੀ ਹੋ ਆ ਨਾ ਇੰਡਸਵੀ ਕਿੱਥੇ ਹੈਗੀ ਉਹ ਤਾਂ ਬੋਲਿਆ ਨਹੀਂ ਆਪਣੀ ਮੋਟੀ ਆ ਗਈ ਉਸੇ ਸਿਰ ਦੁਖਦਾਊ ਆ ਐਡੀ ਗੱਲ ਨਹੀਂ ਹੈਗੀ

ਤੁਸੀਂ ਤਾਂ ਕਹਿੰਦੇ ਬਿਮਾਰ ਨਹੀਂ ਨਹੀਂ ਵਸੇ ਉਂਠ ਕੇ ਮਾਜਾ ਹੋ ਰਿਹਾ ਮੈਂ ਤਾਂ ਠੀਕ ਐ ਨਾ ਦਵਾਈ ਦੁਈ ਲੈਂਦੀ ਨਹੀਂ ਕਾਏ ਕਿ ਦਿਨ ਹੋ ਗਏ ਤੈਨੂੰ ਬਿਮਾਰ ਹੋਈ ਨੂੰ ਤੂੰ ਤਾਂ ਹਲ ਹੋ ਰਹੀ ਐ ਦਵਾਈ ਤੇ ਪਹਿਨੇ ਮੈਂ ਇੱਥੇ ਲੰਘੀਆ ਪਿੰਡਾਇ ਡਾਕਟਰ ਤੋਂ 15 ਦਿਨ ਹੋ ਗਏ ਕੋਈ ਫਰਕ ਨਹੀਂ ਪੈਂਦਾ ਹੈ ਦਵਾਈ ਲੈ ਲੈਂਦੀ ਜੇ ਤੂੰ ਪਿੰਡਾਇ ਡਾਕਟਰ ਤਾ ਤੂੰ ਰੋਟ ਨਹੀਂ ਹੋਈ ਫੇਰ ਤੂੰ ਚੰਗੇ ਡਾਕਟਰ ਦੇ ਵਗ ਜਾਂਦੀ ਮੈਂ ਤਾਂ ਕਿਹਾ ਤੇ ਇਹਨਾਂ ਨੂੰ ਸਾਰਿਆਂ ਨੂੰ ਕੋਈ ਨਹੀਂ ਸੁਣਦਾ ਮੇਰੀ ਤਾਂ ਇੱਥੇ ਹੋਂ ਨਾ ਕੀ ਗੱਲ ਤੁਸੀਂ ਦਵਾਈ ਕਿਉਂ ਨਹੀਂ ਦਵਾਉਂਦੇ ਜਦੋਂ ਤੁਹਾਨੂੰ ਇਹ ਕਹਿੰਦੀ ਐ ਤੁਸੀਂ ਕਿਉਂ ਨਹੀਂ ਸੁਣਦੇ ਦੀ ਮੇਰੇ ਤਾਂ ਬਣ ਕੋਈ ਨਹੀਂ ਸੁਣਦਾ ਨਾ ਤਾਂ ਮੁੰਡੇ ਸੁਣਦੇ ਨੇ ਨਾ ਬੰਗਵਾਂ ਸੁਣਦੇ ਨੇ ਪਾਣੀ ਦਾ ਗਲਾਸ ਨੀ ਕੋਈ ਪੜਦਾ ਇਹ ਕੀ ਗੱਲ ਹੋਈ ਨਾ ਕਰਦੇ ਮੈਂਬਰ ਨੂੰ ਪੁੱਛਦਾ ਨਹੀਂ ਹੁੰਦਾ ਸਮਰਮ ਨਹੀਂ ਆਉਂਦੀ ਹੈਗੀ ਵੀ ਇੰਨੀ ਆਹ ਹੋ ਰਹੀ ਐ ਤੇ ਬਿਮਾਰ ਹੋ ਰਹੀ ਐ ਜਿਸ ਦੋਨਾਂ ਨੂੰ ਕਿੱਥੇ ਨਹੀਂ ਹੀਆਂ ਵੀਰਬਾ ਵਲੇ ਆਮਨੂਲੇ ਆਣਾ ਆਮਨ ਕੀ ਗੱਲ ਹੋ ਗਈ ਜੀ ਗੱਲ ਕੀ ਹੈ ਸਾਨੂੰ ਮੈਂ ਦੱਸ ਦਿਆਂ ਗੱਲ ਤੁਹਾਨੂੰ ਤੁਸੀਂ ਇਹਨੂੰ ਪਾਣੀ ਦੀ ਕੁੱਟ ਨਹੀਂ ਫੜਾ ਸਕਦੀਆਂ ਮਾਸੀ ਜੀ ਆਪੀ ਜਾ ਕੇ ਪੀ ਲਿਆ ਕਰਨ ਪਾਣੀ ਤਾਂ ਪੀ ਸਕਦੇ ਨੇ ਨਾ ਐਨੀ ਤਾਂ 15 ਦਿਨਾਂ ਦੀ ਤਾਂ ਇਹ ਬਿਮਾਰ ਹੋ ਰਹੀ ਐ ਇਹ ਆਪੇ ਪਾਣੀ ਪੀਣ ਵਾਲੀ ਹੈਗੀ ਨਾ ਜਦੋਂ ਤੁਹਾਡਾ ਬਾਪੂ ਦੀ ਦਾ ਉਹਦੀ ਤਾਂ ਅੱਖ ਬਾੜ ਖੇ ਕਰਦੀਆਂ ਦਿਆਂ ਨਾਲੇ ਉਹਨੂੰ ਪਾਣੀ ਫੜਉਂਦੇ ਨੇ ਨਾ ਚਾਹ ਫੜਉਂਦੇ ਤੇ ਨਾ ਇਹ ਰੋਜ਼ ਬਾਪੂ ਜੀ ਕੱਪੜੇ ਲਾ ਦੇ ਲੈ ਤੋੜ ਦिए ਇਹ ਵੀ ਤੁਸੀਂ ਜੱਤ ਨਹੀਂ ਪੁੱਛਦੀਆਂ ਮਾਸੀ ਜੀ ਬਾਪੂ ਜੀ ਸਾਡੇ ਵੱਡੇ ਸੀ ਉਹਨਾਂ ਦੀ ਦੇਖਭਾਲ ਕਰਨੀ ਨਾ ਸਾਡਾ ਫਰਜ਼ ਬਣਦਾ ਸੀ ਇਹ ਕਿਹੜਾ ਵੱਡੀ ਨਹੀਂ ਹੈਗੀ ਇਹ ਕਿ 16 ਸਾਲ ਦੀ ਹੈ ਇਹ ਨਿਆਣੀ ਬਣਾ ਛੱਡੇ ਤੁਸੀਂ ਨੇ ਮੈਂ ਬਿਜਲੀ ਗੱਲ ਦੱਸਦੀ ਆ ਤੁਹਾਨੂੰ ਉਹਦੀ ਨਾ ਸੇਵਾ ਪੈਸੇ ਨਾ ਹੁੰਦੀ ਸੀ ਇਹਦੇ ਕੋਲੇ ਪੈਸਾ ਨਹੀਂ ਉਹਦੀ ਆਉਂਦੀ ਸੀ ਪਿਲਸਣ ਕਿਹੜੇ ਮਹੀਨੇ ਇਹਦੀ ਪਿਲਸਣ ਨਹੀਂ ਆਉਂਦੀ ਨਾ ਹੁਣ ਕਿਵੇਂ ਉੱਲੂ ਵਾਂਗੂ ਚਾਹ ਕਰ ਇੱਕ ਦੂਜੇ ਕਦੀ ਨਾ ਹੀ ਕਰ ਲੈਣਾ ਵਿੱਚੋਂ ਹੋਰ ਤਾਂ ਕੋਈ ਗੱਲ ਨਹੀਂ ਕੋਈ ਕਿਉਂ ਨਹੀਂ ਆ ਹੈਗੇ ਆ ਮੈਂ ਹੈਗੀ ਆ ਮੈਂ ਲੈ ਜੀ ਮਥੇਰਾ ਮੇਰੇ ਜਵਾਕ ਸਾਹਮਣੇ ਲਿਆਂਗੇ ਤੈਨੂੰ ਕੋਈ ਨਹੀਂ ਰੋਣਾ ਮੈਂ ਰੋਣਾ ਤੂੰ ਚਲ ਮੈਂ ਦਵਾਈ ਖਿ ਲਿਆਉਣਾ ਦਵਾਈ ਤੈਨੂੰ ਮੈਂ ਕੋਈ ਮੈਂ ਕੱਢਦਾ ਗੱਡੀ ਚਲ ਬੰਡੇ ਚੱਲ ਬੈਠ ਬੈਠਾ ਜੀ ਖੜ ਜਾ ਪੁੱਤ ਮੇਰੀ ਗੱਲ ਸੁਣ ਲੋ ਇੱਕ ਟੈਮ ਨਾਲ ਪੈਸੇ ਨਾਲੋਂ ਬੰਦਾ ਕੀਮਤੀ ਹੁੰਦਾ ਬੰਦੇ ਦੀ ਜਾਨ ਕੀਮਤੀ ਹੁੰਦੀ ਹੈ ਪੈਸਾ ਨਹੀਂ ਕਿਸੇ ਨਾਲ ਜਾਣਾ ਹੁੰਦਾ ਪੈਸੇ ਦੀ ਤਾਂ ਐਵੇਂ ਮੇਰੀ ਮੇਰੀ ਕਰਦੇ ਆਂਗੇ ਆਪਾਂ ਇਹ ਤਾਂ ਕੱਖ ਨਹੀਂ ਹੁੰਦਾ ਪੈਸੇ ਪਿੱਛੇ ਨਾ ਸੋਚਿਆ ਕਰੋ ਤੁਸੀਂ ਮਾਂ ਫਿਰਦੀ ਸੇਵਾ ਕਰਿਆ ਕਰੋ ਚੱਲ ਮੇਰੇ ਨਾਲ ਤੁਰ ਹੀ ਤਰ